ਔਰ ਅਸੀਂ ਜੋ 16 ਜਥੇਬੰਦੀਆਂ ਦਾ ਸਾਂਝਾ ਥੜਾ, ਜੁਆਇੰਟ ਫੋਰਮ, ਏਕਤਾ ਮੰਚ, association union engineer, grid substation employee union 24 number ਔਰ ਦੋ ਜਿਹੜੇ ਸਾਡੀਆਂ ਪੈਨਸ਼ਨਰ ਯੂਨੀਅਨ, ਇੱਕ ਹੈਗੀ ਆ ਪੈਨਸ਼ਨਰ ਯੂਨੀਅਨ ਪੰਜਾਬ ਏਟਕ ਤੇ ਪੈਨਸ਼ਨਰ ਵੈਲਫੇਅਰ ਫੈਡਰੇਸ਼ਨ ਸੁਰਿੰਦਰ ਪਹਿਲਵਾਨ ਗਰੁੱਪ। ਉਹ ਜਥੇਬੰਦੀਆਂ ਸਾਡੇ ਇਹ 16 ਜਥੇਬੰਦੀਆਂ ਵਿੱਚ ਸ਼ਾਮਲ ਆ। ਔਰ ਇਹ ਥੜਾ ਬਣਾਉਣ ਤੋਂ ਪਹਿਲਾਂ ਜਿਹੜੀਆਂ ਵੀ ਜਥੇਬੰਦੀਆਂ ਬਾਹਰ ਜਿਨ੍ਹਾਂ ਦੀ ਰਜਿਸਟ੍ਰੇਸ਼ਨ ਹੋਈ ਆ, ਉਹਨਾਂ ਨੂੰ ਬਕਾਇਦਾ ਸਾਂਝੇ ਥੜੇ ਵੱਲੋਂ ਲੈਟਰ ਲਿਖੇ ਗਏ ਆ ਕਿ ਆਓ, ਵੱਖਰੀ ਵੱਖਰੀ ਡੱਫਲੀ ਵਜਾਉਣ ਨਾਲ ਤੁਹਾਡੇ ਹਿੱਤਾਂ ਦੀ ਪੂਰਤੀ ਨਹੀਂ ਹੋਣੀ, ਤੁਹਾਡੀਆਂ ਮੰਗਾਂ ਮੰਨੀਆਂ ਨਹੀਂ ਜਾਣੀਆਂ, ਲਾਗੂ ਨਹੀਂ ਹੋਣੀਆਂ। ਲੈਟਰ ਲਿਖੇ, ਅਪੀਲਾਂ ਕੀਤੀਆਂ, ਉਹ ਮੀਟਿੰਗ ਦੇ ਸਾਂਝੇ ਥੜੇ ਸ਼ਾਮਲ ਨਹੀਂ ਹੋਏ। ਤੇ ਅੱਜ ਉਹ ਲਗਾਤਾਰ ਇਹ ਪ੍ਰਚਾਰ ਕਰ ਰਹੇ ਆ ਕਿ ਸਾਨੂੰ ਸਾਂਝੇ ਥੜੇ ਵੱਲੋਂ ਲੈਟਰ ਨਹੀਂ ਭੇਜਿਆ ਗਿਆ, ਔਰ ਬਕਾਇਦਾ ਲੈਟਰ ਭੇਜੇ ਗਏ ਆ। ਇਹ ਸਾਂਝਾ ਥੜੇ ਦਾ ਗਠਨ ਹੋਣ ਮੌਕੇ ਕੋਈ ਜਥੇਬੰਦੀ ਜਿਹੜੀ ਰਜਿਸਟਰ ਹੋਈ ਸੀਗੀ, ਉਹਨੂੰ ਨਹੀਂ ਛੱਡਿਆ ਗਿਆ, ਲੈਟਰ ਲਿਖੇ ਗਏ ਆ। ਹੁਣ ਬਦਕਿਸਮਤੀ ਆ ਕਿ ਉਹ ਸ਼ਾਮਲ ਨਹੀਂ ਹੋਏ। ਸੋ ਅੱਜ ਜੋ ਇਹ 16 ਜਥੇਬੰਦੀਆਂ, ਇਹਨਾਂ ਦਾ ਸਾਂਝਾ ਥੜਾ, ਸਾਂਝੀ ਰਾਏ, ਆਪਾਂ ਰੋਜ਼ ਹੀ ਜਿੱਤਣ ਦਾ ਸੰਘਰਸ਼ ਕਰ ਰਹੇ ਆ। ਰੋਜ਼ 7:30 ਵਜੇ ਸੁਬਾਹ ਤੇ 7:30 ਵਜੇ ਸ਼ਾਮ ਨੂੰ ਸਮੁੱਚੇ ਪੰਜਾਬ ਦੀ ਲੀਡਰਸ਼ਿਪ ਦੀ ਆਨਲਾਈਨ ਮੀਟਿੰਗ ਹੁੰਦੀ ਆ ਤੇ ਸਾਰੇ ਪੰਜਾਬ ਦੀ ਕੱਲੀ ਕੱਲੀ ਗੱਲ ਦਾ ਉੱਥੇ ਜ਼ਿਕਰ ਕੀਤਾ ਜਾਂਦਾ ਕਿ ਕਿੱਥੇ ਕੀ ਪੋਜੀਸ਼ਨ ਆ, ਕਿੱਥੇ ਕੀ ਸਥਿਤੀ ਆ, ਕਿੱਥੇ ਕਿੰਨੇ ਲੋਕ ਆ, ਕਿੰਨੇ ਲੋਕ ਨਹੀਂ, ਕਿੰਨੇ ਸ਼ਾਮਲ ਆ, ਕਿੰਨੇ ਆ ਰਹੇ ਆ। ਸੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਸਰਕਲ ਗੁਰਦਾਸਪੁਰ ਦੇ ਵਿੱਚ 1314 ਮੁਲਾਜ਼ਮ ਟੈਕਨੀਕਲ ਆ। ਕੇਵਲ ਟੋਟਲ ਜਿਹੜੀ ਆ 4200 ਦੇ ਲਗਭਗ ਹੈਗੀ ਆ ਸੈਕਸ਼ਨ ਜਿਹੜੀ ਆ 4000 ਦੇ ਕਰੋੜ, ਲੇਕਿਨ 1314 ਟੈਕਨੀਕਲ ਕਰਮਚਾਰੀ ਕੰਮ ਕਰ ਰਹੇ ਆ ਤੇ 762 ਕਲੈਰੀਕਲ ਕਾਮਿਆਂ ਦੀ ਗਿਣਤੀ ਆ, ਪਰ ਉਹਨਾਂ ਵਿੱਚੋਂ 462 ਦੇ ਕਰੀਬ ਨੌਕਰੀ ਕਰ ਰਹੇ ਆ, ਉਹ ਸਰਵਿਸ ਕਰ ਰਹੇ ਆ। ਸੋ ਬਹੁਤ ਸਾਰੀਆਂ ਖਾਲੀ ਪੋਸਟਾਂ ਪਈਆਂ ਵਾ। ਬਾਰਡਰ ਜ਼ੋਨ ਵਿੱਚ ਵੀ ਇਸ ਵਕਤ 4239 ਜੋ ਮੁਲਾਜ਼ਮ ਕੰਮ ਕਰ ਰਹੇ ਆ, ਬਹੁਤ ਪੋਸਟਾਂ ਖਾਲੀ ਪਈਆਂ ਔਰ ਇਹਨਾਂ ਪੋਸਟਾਂ ਨੂੰ ਭਰਨ ਵਾਸਤੇ ਜੋ ਅਸੀਂ ਸਾਂਝੇ ਥੜੇ ਵੱਲੋਂ 40 ਮੰਗਾਂ ਬਣਾ ਕੇ ਦਿੱਤੀਆਂ, ਉਹਨਾਂ 40 ਮੰਗਾਂ ਵਿੱਚੋਂ ਜੋ 25 ਮੰਗਾਂ ਜਿਨ੍ਹਾਂ ਦੀ ਆਪਾਂ ਚਾਰ ਮੀਟਿੰਗਾਂ ਹੁਣ ਤੱਕ ਮੈਨੇਜਮੈਂਟ ਨਾਲ, ਬਿਜਲੀ ਮੰਤਰੀ ਨਾਲ, ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਕਰ ਚੁੱਕੇ ਆ। ਔਰ ਸਾਡੀ ਪਹਿਲੀ ਮੰਗ ਸੀ ਕਿ ਜੋ ਲਾਲੜੂ ਖਰੜ ਵਿੱਚ ਪ੍ਰਾਈਵੇਟਾਈਜੇਸ਼ਨ ਕੀਤਾ ਜਾ ਰਿਹਾ, ਕਿਉਂਕਿ ਸਮੁੱਚੇ ਪੰਜਾਬ ਦੇ ਵਿੱਚ ਇਹ ਮੈਨੇਜਮੈਂਟ ਨੇ ਇਹ ਚੁਣਿਆ ਸੀਗਾ ਕਿ ਪੰਜਾਬ ਦੇ ਪੰਜ ਜ਼ੋਨ ਨੇ ਔਰ ਪੰਜਾਂ ਜ਼ੋਨਾਂ ਵਿੱਚੋਂ ਪਹਿਲੋਂ ਦੋ ਦੋ ਡਿਵੀਜ਼ਨਾਂ ਚੁਣ ਕੇ ਉਹਨਾਂ ਦਾ ਪ੍ਰਾਈਵੇਟਾਈਜੇਸ਼ਨ ਕਰਕੇ ਦੇਖੀਏ। ਤੇ ਜਦੋਂ ਇਸ ਗੱਲ ਦਾ ਸਾਡੀਆਂ ਜਥੇਬੰਦੀਆਂ ਪਤਾ ਲੱਗਾ ਕਿ ਖਰੜ ਵਿੱਚ ਤੇ ਲਾਲੜੂ ਵਿੱਚ ਇਹ ਜਿਹੜੀ ਅਜ਼ਮਾਇਸ਼ ਆ ਪ੍ਰਾਈਵੇਟਾਈਜੇਸ਼ਨ ਦੀ ਕਰਨ ਲੱਗੇ ਆ, ਤਾਂ ਸਾਡੇ ਉੱਥੋਂ ਦੇ ਯੋਧਿਆਂ ਨੇ ਉਸ ਦਿਨ ਤੋਂ ਕੰਮ ਬੰਦ ਕਰ ਦਿੱਤੇ। ਔਰ ਸਮੁੱਚਾ ਦਫ਼ਤਰ ਜਿਹੜਾ ਲਾਲੜੂ ਵਾਲਾ ਵਗੈਰਾ ਵਾ, ਉਹ ਬੰਦ ਰਹਿੰਦੇ ਆ ਔਰ ਲਗਾਤਾਰ ਸਾਡੇ ਜਿਹੜੇ ਦੋਸਤ ਆ, ਉਹ ਸੰਘਰਸ਼ ਕਰ ਰਹੇ ਆ। ਔਰ ਜਿੱਦਣ ਸਾਡੀ ਇਹ ਮੀਟਿੰਗ ਸ਼ੁਰੂ ਹੋਈ ਆ 2 ਜੂਨ ਨੂੰ, ਬਿਜਲੀ ਮੰਤਰੀ ਦੀ ਅਗਵਾਈ ਵਿੱਚ, ਸੀਐਮ ਦੀ ਅਗਵਾਈ ਵਿੱਚ, ਔਰ ਉੱਥੇ ਸਾਡੀ ਪਹਿਲੀ ਮੰਗ ਸੀ ਕਿ ਤੁਸੀਂ ਜੋ ਇਹ ਪ੍ਰਾਈਵੇਟਾਈਜੇਸ਼ਨ ਦਾ ਪਾਲਿਸੀ ਲੈ ਕੇ ਆਏ ਹੋ, ਜਿਹਦਾ ਤੁਸੀਂ ਇਸਤੇਮਾਲ ਦੋ ਮੰਡਲਾਂ ਵਿੱਚ ਕਰ ਰਹੇ ਹੋ, ਅਸੀਂ ਇਹਦਾ ਵਿਰੋਧ ਕਰਦੇ ਹਾਂ ਔਰ ਅਸੀਂ ਕਿਸੇ ਵੀ ਕੀਮਤ ਤੇ ਜਿਹੜਾ ਪ੍ਰਾਈਵੇਟਾਈਜੇਸ਼ਨ ਆ ਉਹ ਨਹੀਂ ਹੋਣ ਦੇਵਾਂਗੇ। ਔਰ ਮੀਟਿੰਗ ਮੌਕੇ ਬਿਜਲੀ ਮੰਤਰੀ ਔਰ ਸੀਐਮਡੀ ਨੇ ਇਹ ਮੰਨਿਆ, ਲਿਖ ਕੇ ਦਿੱਤਾ ਇਸ ਮੰਗ ਪੱਤਰ ਵਿੱਚ, ਇਸ ਮਿੰਟਸ ਵਿੱਚ ਕਿ ਕਿਤੇ ਵੀ ਜਿਹੜੀ ਇਹ ਪ੍ਰਾਈਵੇਟਾਈਜੇਸ਼ਨ ਦੀ ਨੀਤੀ ਆ ਜਾਂ ਪਾਲਿਸੀ ਆ, ਅਸੀਂ ਲਾਗੂ ਨਹੀਂ ਕਰ ਰਹੇ ਤੇ ਨਾ ਹੀ ਇਹ ਵਿਚਾਰਾਧੀਨ ਆ। ਸੋ ਮੇਰੇ ਕਹਿਣ ਤੋਂ ਭਾਵ ਕਿ 25 ਮੰਗਾਂ ਦੇ ਉੱਪਰ ਸਾਡੀ ਵਿਸਤਾਰ 'ਚ 3 ਘੰਟੇ ਲਗਾਤਾਰ ਬਿਜਲੀ ਮੰਤਰੀ ਅਗਵਾਈ ਵਿੱਚ ਮੋਹਾਲੀ ਚੰਡੀਗੜ੍ਹ ਮੀਟਿੰਗ ਹੋਈ। ਔਰ ਉਸ ਮੀਟਿੰਗ ਵਿੱਚ ਕਿਉਂਕਿ ਪਹਿਲਾਂ ਮੈਨੇਜਮੈਂਟ ਨੇ ਕਿਹਾ ਸੀ ਵੀ ਤੁਹਾਡਾ ਮੰਗ ਪੱਤਰ ਲੰਮਾ ਤੇ ਜਿਹੜੀਆਂ ਬਹੁਤ ਸਾਂਝੀਆਂ ਮੰਗਾਂ ਨੇ ਜਾਂ ਜਿਹੜੀਆਂ ਮਤਲਬ ਕਾਮਨ ਮੰਗਾਂ ਨੇ ਤੁਹਾਡੀਆਂ, ਸਾਨੂੰ ਉਹ ਲਿਖ ਕੇ ਤੋਂ ਵਿਚਾਰ ਕਰੀਏ। ਔਰ ਅਸੀਂ 25 ਮੰਗਾਂ ਜਿਹੜੀਆਂ ਉਹ ਲਿਖ ਕੇ ਦਿੱਤੀਆਂ ਔਰ 25 ਮੰਗਾਂ ਤੇ ਉਹ ਮੀਟਿੰਗ ਹੋਈ। ਮੀਟਿੰਗ ਹੋਣ ਉਪਰੰਤ ਸਹਿਮਤੀ ਬਣੀ। ਸਹਿਮਤੀ ਬਣਨ ਤੋਂ ਬਾਅਦ ਅਸੀਂ 10 ਦਿਨ ਵਾਸਤੇ, ਯਾਨੀ 10 ਜੂਨ ਤੱਕ ਸੰਘਰਸ਼ ਨੂੰ ਮੁਲਤਵੀ ਕੀਤਾ। ਮੁਲਤਵੀ ਕਰਨ ਉਪਰੰਤ ਕਿਉਂਕਿ ਵਿਸ਼ਵਾਸ ਦਿੱਤਾ ਸੀ ਮੈਨੇਜਮੈਂਟ ਨੇ, ਬਿਜਲੀ ਮੰਤਰੀ ਨੇ ਕਿ ਅਸੀਂ 10 ਦਿਨਾਂ ਵਿੱਚ ਇਹ ਤੁਹਾਡੀਆਂ ਮੰਗਾਂ ਦਾ ਹੱਲ ਕਰਾਂਗੇ, ਤਾਂ ਫਿਰ ਸਾਨੂੰ ਫਿਰ ਸੀਐਮਡੀ ਨੇ ਸਾਡੀ ਟੀਮ ਨੂੰ ਬੁਲਾਇਆ ਕਿ ਤੁਸੀਂ ਮੈਨੂੰ 10 ਦਿਨ, 12 ਦਿਨ ਹੋਰ ਦਿਓ।
ਅਸੀਂ ਉਹ 12 ਦਿਨ ਦੇ ਦਿੱਤੇ। 12 ਦਿਨਾਂ ਵਿੱਚ ਵੀ ਉਹ ਮੰਨੀਆਂ ਹੋਈਆਂ ਮੰਗਾਂ ਦੇ ਬਾਰੇ 'ਚ ਕੋਈ BOD ਵਿੱਚ ਕੋਈ ਮੰਗ ਨਹੀਂ ਲਾਈ ਗਈ, ਕੋਈ ਜੋ ਪੰਜਾਬ ਸਰਕਾਰ ਤੋਂ ਕੋਈ ਪ੍ਰਵਾਨਗੀ ਲੈਣੀ ਸੀ, ਕੋਈ ਨਹੀਂ ਭੇਜੀ ਗਈ। 12 ਦਿਨ ਫਿਰ ਇੱਦਾਂ ਕੱਢ ਲਏ ਔਰ ਫਿਰ ਸਾਨੂੰ ਇਹ ਮਜਬੂਰ ਵੇਖਿਆ ਕਿ ਸਾਨੂੰ ਹੁਣ ਇਹਦੇ ਬਾਰੇ ਜਿਹੜਾ ਅਗਲਾ ਸੰਘਰਸ਼ ਆ ਉਹ ਦੇਣਾ ਪਊਗਾ। ਤਾਂ ਫਿਰ ਅਸੀਂ ਇਹ ਫੈਸਲਾ ਕੀਤਾ ਕਿ 25 ਜੂਨ ਤੋਂ ਸਾਡਾ ਜਿਹੜਾ ਸਮੁੱਚੇ ਪੰਜਾਬ ਦੇ ਅੰਦਰ ਆ ਉਹ ਵਰਕਰ ਵਰਕ ਟੂ ਰੂਲ ਡਿਊਟੀ ਕਰੂਗਾ, ਯਾਨੀ 9 ਤੋਂ 5 ਵਜੇ ਤੱਕ ਡਿਊਟੀ ਕਰੂਗਾ, ਜਾਂ ਜਿਹੜੇ ਸ਼ਿਫਟਾਂ ਵਿੱਚ ਆਉਂਦੇ ਆ ਉਹ ਰਾਤ ਨੂੰ ਜਿਹੜੀ ਸ਼ਿਫਟ ਬਣਦੀ ਹੋਊਗੀ ਉਹ 8 ਘੰਟੇ ਡਿਊਟੀ ਕਰੂਗਾ ਤੇ ਉਸ ਤੋਂ ਬਾਅਦ 'ਚੋਂ ਕੋਈ ਪਲਾਸ ਨਹੀਂ ਫੜੂਗਾ, ਕੋਈ ਉਹ ਫੋਨ ਨਹੀਂ ਸੁਣੂਗਾ, ਆਪਣਾ ਫੋਨ ਬੰਦ ਰੱਖੂਗਾ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ ਅਸੀਂ ਉਹ ਕਰਨ ਤੋਂ ਬਾਅਦ ਸਾਨੂੰ ਮੀਟਿੰਗ ਦਿੱਤੀ ਹੁਣ 6 ਜੂਨ ਨੂੰ, ਤੇ ਅਸੀਂ ਜਾ ਕੇ ਚੇਅਰਮੈਨ ਨੂੰ ਸਵਾਲ ਕੀਤਾ ਕਿ ਚੇਅਰਮੈਨ ਸਾਹਿਬ, ਤੁਸੀਂ ਘੱਟੋ ਘੱਟ 22-23 ਦਿਨ ਲਏ ਸਾਡੇ ਕੋਲ 2 ਜੂਨ ਤੋਂ ਬਾਅਦ, ਤੇ 22-23 ਦਿਨਾਂ ਵਿੱਚ ਦੱਸੋ ਤੁਸੀਂ ਕਿਹੜਾ ਸਰਕੂਲਰ ਕੀਤਾ, ਕਿਹੜਾ ਤੁਸੀਂ ਮੰਨੀਆਂ ਹੋਈਆਂ ਮੰਗਾਂ ਵਿੱਚੋਂ ਜਿਹੜਾ ਸਾਡਾ ਮੁੱਦਾ ਵਾ ਪੰਜਾਬ ਸਰਕਾਰ ਕੋਲ ਲੈ ਕੇ ਗਏ ਹੋ ਜਾਂ ਕਿਹੜਾ BOD ਚ ਲੈ ਗਏ, ਕਿਉਂਕਿ ਤੁਸੀਂ 6 ਨੂੰ BOD ਕੀਤੀ ਆ। ਸਾਡੀ ਮੀਟਿੰਗ ਤੋਂ ਬਾਅਦ ਜਦੋਂ BOD ਹੋਈ ਆ, ਉਸ ਦਿਨ ਵੀ BOD ਦੇ ਵਿੱਚ ਕੋਈ ਏਜੰਡਾ ਸਾਡੀਆਂ 25 ਮੰਗਾਂ ਵਿੱਚੋਂ ਨਹੀਂ ਲਾਇਆ ਗਿਆ। ਸੋ ਅਸੀਂ ਕਿਹਾ ਕਿ ਚੇਅਰਮੈਨ ਸਾਹਿਬ, ਅੱਜ ਤੁਸੀਂ 2 ਜੂਨ ਤੋਂ ਬਾਅਦ ਚ 6-8 ਨੂੰ ਮੀਟਿੰਗ ਦਿੱਤੀ ਆ, ਤੁਹਾਨੂੰ ਸਾਡਾ ਸਵਾਲ ਆ ਕਿ ਤੁਸੀਂ ਜਿਹੜੇ ਮੰਨੀਆਂ ਮੰਗਾਂ ਲਾਗੂ ਕਰਨ ਦੀ ਗਰੰਟੀ ਦਿੱਤੀ ਸੀ ਕਿ ਮੈਂ 24, 25, 22, 23 ਦਿਨ ਤੁਹਾਨੂੰ ਹੋ ਗਏ ਆ, ਤੁਸੀਂ ਕੁਛ ਨਹੀਂ ਕੀਤਾ। ਤੇ ਇਹ ਕਹਿੰਦਾ ਚੇਅਰਮੈਨ ਕਿ ਮੈਂ ਤਾਂ ਨਹੀਂ ਕੀਤਾ ਲਾਗੂ, ਤੁਸੀਂ ਵਰਕ ਟੂ ਰੂਲ ਡਿਊਟੀ ਤੋਂ ਗਏ ਹੋ। ਆਏਗਾ ਚੇਅਰਮੈਨ ਸਾਹਿਬ, ਸ਼ਾਇਦ ਤੁਹਾਨੂੰ ਪਤਾ ਨਹੀਂ, ਸਮਝ ਨਹੀਂ ਹੈਗੀ, ਜਿਹੜਾ ਵਰਕ ਟੂ ਰੂਲ ਆ ਇਹ ਕੁਛ ਸੰਘਰਸ਼ ਆ? ਇਹ ਤੇ ਅਸੀਂ ਆਪਣਾ ਜੋ ਕਾਨੂੰਨੀ ਹੱਕ ਬਣਦਾ, ਸੰਵਿਧਾਨਕ ਹੱਕ ਬਣਦਾ ਕਿ ਡਿਊਟੀ ਹਰ ਮੁਲਾਜ਼ਮ ਨੇ 8 ਘੰਟੇ ਦੇਣੀ ਹੈ। ਗੱਲ ਨੂੰ ਸਮਝੋ ਵੀ ਡਿਊਟੀ 8 ਘੰਟੇ ਦੇਣੀ ਆ, ਚਾਹੇ ਉਹ 9 ਤੋਂ 5 ਦੇਵੇ ਤੇ ਚਾਹੇ ਉਹ 5 ਤੋਂ ਅੱਗੇ ਜਾ ਕੇ ਦੇਵੇ, ਡਿਊਟੀ ਤਾਂ 8 ਘੰਟੇ ਦੇਣੀ ਹੈ ਸਰਕਾਰੀ ਤੌਰ ਤੇ, ਅੰਕੜਾ ਤੌਰ ਤੇ, ਸੰਵਿਧਾਨਕ ਤੌਰ ਤੇ, ਕਾਨੂੰਨ ਤੌਰ ਤੇ। ਤੇ ਤੁਸੀਂ ਇਹ ਨਵੀਂ ਗੱਲ ਜਿਹੜੀ ਕਹਿਤੀ ਆ, ਸੋ ਕਹਿੰਦੇ ਮੈਂ ਸਾਡੀ ਪੂਰੀ ਉੱਤੇ ਲਾਵਾ ਲਾਵਾ ਉਹਨਾਂ ਹੋਈਆਂ ਗੱਲਾਂ ਤੇ। ਫਿਰ ਉੱਥੇ ਮੁੜ ਕੇ ਬਿਜਲੀ ਮੰਤਰੀ ਆ ਗਿਆ। ਹੁਣ ਬਿਜਲੀ ਮੰਤਰੀ ਉੱਥੇ ਆਇਆ, ਉਸ ਤੋਂ ਪਹਿਲਾਂ ਅਸੀਂ ਇਹ ਗੱਲ ਰੱਖੀ ਕਿ ਤੁਸੀਂ ਜੀ ਪੰਜਾਬ ਦੇ ਵਿੱਚ ਜਿਹੜੀ ਭਰਤੀ ਕਰ ਰਹੇ ਹੋ, ਨੌਜਵਾਨਾਂ ਨੂੰ ਭਰਤੀ ਕਰ ਰਹੇ ਹੋ, ਉਸ ਭਰਤੀ ਵਿੱਚ ਤੁਸੀਂ ਹਰਿਆਣੇ ਤੋਂ, ਰਾਜਸਥਾਨ ਤੋਂ, ਹਿਮਾਚਲ ਤੋਂ ਜਿਹੜੀ ਭਰਤੀ ਵੱਧ ਕਰ ਰਹੇ ਹੋ ਤੇ ਪੰਜਾਬ ਦੇ ਬੇਰੁਜ਼ਗਾਰਾਂ ਨੂੰ ਨੌਕਰੀ ਤੁਸੀਂ ਨਹੀਂ ਦੇ ਰਹੇ ਹੋ। ਔਰ ਤੁਹਾਡੀ ਜਾਣਕਾਰੀ ਵਾਸਤੇ ਅਸੀਂ ਚੇਅਰਮੈਨ ਨੂੰ ਕਿਹਾ ਕਿ ਤੁਹਾਡੇ ਸਾਹਮਣੇ ਗੁਆਂਢੀ ਸਟੇਟ ਆ ਹਿਮਾਚਲ ਪ੍ਰਦੇਸ਼, ਉੱਥੋਂ ਦਾ ਕਾਨੂੰਨ ਕੱਢੋ। ਉੱਥੋਂ ਦਾ ਕਾਨੂੰਨ ਬਣਿਆ ਵਾ ਕਿ ਜਿੰਨੇ ਵੀ ਹਿਮਾਚਲ ਦੇ ਅੰਦਰ ਡਿਊਟੀ ਲੈਣੀ ਹੈ, ਸਰਕਾਰੀ ਨੌਕਰੀ ਲੈਣੀ ਹੈ, ਉਹ ਹਿਮਾਚਲ ਦਾ ਵਸਨੀਕ ਹੋਣਾ ਚਾਹੀਦਾ, ਮੈਟ੍ਰਿਕ ਪਾਸ ਕੀਤੀ ਹੋਣੀ ਚਾਹੀਦੀ ਆ, ਪਲੱਸ 2 ਉਹ ਉੱਥੋਂ ਕੀਤੀ ਹੋਣੀ ਚਾਹੀਦੀ ਆ, ਤੇ ਉਹ ਅਪਲਾਈ ਕਰ ਸਕਦਾ। ਤੇ ਫਿਰ ਤੁਸੀਂ ਪੰਜਾਬ ਦੇ ਵਿੱਚ ਕਿੱਦਾਂ ਇਹ ਖੋਲ ਦਿੱਤੀ ਤੇ ਬਾਹਰੋਂ ਭਈਏ ਲੈ ਕੇ ਭਰਤੀ ਕਰੀ ਜਾਂਦੇ ਹੋ? ਇਹ ਕਿੱਦਾਂ ਦੀ ਗੱਲ ਆ? ਜਦੋਂ ਇਹ ਚੇਅਰਪਰਸਨ ਤੇ ਬੜਾ ਗਰਮ ਜਿਹਾ ਹੋਣ ਦੀ ਕੋਸ਼ਿਸ਼ ਕੀਤੀ, ਫਿਰ ਇਹਨਾਂ ਦੇ ਖਾਣੇ ਗੱਲ ਪਈ, ਠੰਡਾ ਹੋਇਆ। ਮੁੜ ਕੇ ਬਿਜਲੀ ਮੰਤਰੀ ਸਾਹਿਬ ਆ ਗਏ। ਹੁਣ ਬਿਜਲੀ ਮੰਤਰੀ ਨੂੰ ਸਰਕਾਰੀ ਅਖਿਆਈ ਬਹੁਤ ਜ਼ਿਆਦਾ, ਜਿਹੜੀ ਆਪਾਂ 27 ਨੂੰ ਉਹਦੀ ਕੋਠੀ ਮੂਹਰੇ ਪੰਜਾਬ ਦਾ ਬਹੁਤ ਵੱਡਾ ਮਿਸਾਲ ਮੁਜ਼ਾਹਰਾ ਕੀਤਾ। ਬਿਜਲੀ ਮੰਤਰੀ ਆਉਂਦਾ ਜਦੋਂ ਕੰਡ ਗੱਲ ਪਾਈ ਕਿ ਇਹ ਜਥੇਬੰਦੀ ਇਹ ਗੱਲ ਕਹਿ ਰਹੀ ਆ ਕਿ ਤੁਸੀਂ ਹਿਮਾਚਲ ਦੀ ਤਰਜ਼ ਤੇ ਪੰਜਾਬ ਦੇ ਵਿੱਚ ਜਿਹੜੀ ਬੇਰੁਜ਼ਗਾਰਾਂ ਦੀ ਆ ਨੌਕਰੀ ਭਰਤੀ ਕਰੋ। ਔਰ ਬੜਾ ਕੱਪੜੇ ਤੋਂ ਬਾਹਰ ਹੋ ਗਿਆ ਮੰਤਰੀ ਮੰਤਰੀ, ਤੁਸੀਂ ਕੌਣ ਆ ਸਾਨੂੰ ਇਹ ਗੱਲ ਕਹਿਣ ਵਾਲੇ? ਅਸੀਂ ਸਾਨੂੰ ਲੋਕਾਂ ਨੇ ਚੁਣਿਆ, ਤੁਸੀਂ ਕੌਣ ਹੋ ਵੀ ਆਹ ਭਰਤੀ ਕਰਨੀ ਆ, ਆਹ ਭਰਤੀ ਨਹੀਂ ਕਰਨੀ? ਇਹ ਅਸੀਂ ਵੇਖਣਾ ਵਾ, ਇਹ ਵਿਧਾਨ ਸਭਾ ਨੇ ਵੇਖਣਾ ਵਾ। ਅਸੀਂ ਕਿਹਾ ਮੰਤਰੀ ਸਾਹਿਬ, ਆਪਾਂ ਇੰਨਾ ਕੱਪੜੇ ਤੋਂ ਬਾਹਰ ਹੋ ਰਹੇ ਆ, ਤੁਹਾਨੂੰ ਇਹ ਦਿੱਤਾ ਵੀ ਤੁਸੀਂ ਜਾ ਕੇ ਗੁਆਂਢੀ ਦੇਸ਼ ਆ, ਉਹ ਤੋਂ ਬਣਾ ਲਓ ਫਿਕਸ, ਉਸ ਦਾ ਕਾਨੂੰਨ ਵੀ ਕਿੰਨਾ ਵਾ, ਤੇ ਉਹ ਕਾਨੂੰਨ ਪੰਜਾਬ ਲਾਗੂ ਕਰੋ। ਪੰਜਾਬ 'ਚ ਆਪਾਂ 100 ਬੰਦਾ ਭਰਤੀ ਕਰਦੇ ਆ ਤੇ 75 ਬੰਦੇ ਬਾਹਰ ਦੇ ਹੁੰਦੇ ਆ, 25 ਪੰਜਾਬ ਦੇ ਹੁੰਦੇ ਆ। ਇੱਕ ਬੰਦੇ ਕਹਿੰਦੇ ਹੋ ਕਿ ਅਸੀਂ ਪੰਜਾਬ ਨੂੰ ਰੰਗਲਾ ਬਣਾਉਣਾ, ਇਹ ਰੰਗਲਾ ਬਣਾਉਣਾ ਜਾਂ ਕੰਗਲਾ ਬਣਾਉਂਦੇ ਹੋ? ਬਾਹਰੋਂ ਆ ਕੇ ਸਾਡੇ ਲੋਕ ਦੇ ਵਿੱਚ ਬੱਚੇ ਪੜ੍ਹੇ ਲਿਖੇ ਆ, ਅਪ੍ਰੈਂਟਿਸਸ਼ਿਪ ਕੀਤੀ ਆ ਇੱਕ ਨੇ, 2 ਸਾਲ ਆਈਟੀਆਈ ਕੀਤੀ ਇੱਕ ਨੇ, ਔਰ ਉਹਨੇ 4 ਸਾਲ ਭੰਨੇ ਆ, ਤੇ ਆਪਾਂ ਨੂੰ ਰੱਖਣੇ ਮੈਂ ਇਲਮ ਰੱਖਣੇ ਆ। ਪਹਿਲਾਂ ਲੈਬ ਰੱਖੇ ਜਾਂਦੇ ਸੀਗੇ, ਹੁਣ ਆਪਾਂ ਇਲਮ ਰੱਖਣੀ ਸ਼ੁਰੂ ਕਰਦੇ ਆ। ਸੋ ਕਹਿਣ ਦਾ ਭਾਵ ਕਿ ਸਾਡੇ ਉੱਤੇ ਪੂਰੀ ਜਿਹੜੀ ਆ ਗਰਮੋ ਗਰਮੀ ਹੋਈ। ਗਰਮੋ ਗਰਮੀ ਹੋਣ ਉਪਰੰਤ ਜਦੋਂ ਇਹ 25 ਮੰਗਾਂ ਤੇ ਵਿਚਾਰ ਚਰਚਾ ਹੋਈ ਤਾਂ ਕੋਈ ਉਹਦਾ ਰਿਜ਼ਲਟ ਸਾਹਮਣੇ ਨਾ ਲਿਆਂਦਾ ਗਿਆ। ਤੇ ਅਸੀਂ ਆਹ ਸਰਕੂਲਰ ਜਾਰੀ ਕਰਤਾ ਜਾਂ ਆਹ ਅਸੀਂ 2 ਦਿਨਾਂ ਤੱਕ ਕਰ ਦਾਂਗੇ, ਸਾਨੂੰ ਕੋਈ ਗਰੰਟੀ ਦੇ ਦਿੰਦੇ ਆ। ਔਰ ਮੀਟਿੰਗ ਤੋਂ ਖਤਮ ਹੋਣ ਤੋਂ ਬਾਅਦ ਬਿਜਲੀ ਮੰਤਰੀ ਸਾਹਿਬ ਉੱਠ ਕੇ ਤੁਰ ਪਏ। ਅਸੀਂ ਡੱਕਿਆ ਕਿ ਮੰਤਰੀ ਸਾਹਿਬ, ਤੁਹਾਡੀ ਅਗਵਾਈ 'ਚ ਮੀਟਿੰਗ ਹੋ ਰਹੀ ਹੈ, ਮੀਟਿੰਗ ਹੋਈ ਆ 25 ਮੰਗਾਂ ਤੇ, ਜਿਹੜੇ 2 ਦਿਨ ਦੀ ਮੀਟਿੰਗ 25 ਮੰਗਾਂ ਸਹਿਮਤ ਬਣੀਆਂ, ਉੱਥੇ ਤੁਹਾਡੇ ਨਾਲ ਵੀ ਮੀਟਿੰਗ ਹੋਈ ਆ ਤੇ ਸਾਰੀਆਂ ਮੰਗਾਂ ਤੇ ਸਹਿਮਤੀ ਕੀਤੀ ਆ, ਤੇ ਅੱਜ ਤੁਸੀਂ ਫੇਰ ਉੱਠ ਕੇ ਤੁਰ ਪਏ ਹੋ। ਸਾਨੂੰ ਦਿਓ ਰਿਜ਼ਲਟ ਕੀ ਕੱਢਿਆ ਤੁਸੀਂ ਦਾ, ਸਾਨੂੰ ਦਿਓ ਤੁਸੀਂ ਕਿਹੜਾ ਤੁਹਾਨੂੰ ਜਿਹੜਾ ਦਿੱਤਾ ਸਰਕੂਲਰ। ਔਰ ਕਹਿੰਦੇ ਫਿਰ ਕੋਈ ਨਹੀਂ ਹੈ ਕਿ ਇਹਦਾ ਮਤਲਬ ਕੋਈ ਨਹੀਂ ਆ, ਇਹਦਾ ਮਤਲਬ ਕਿ ਤੁਸੀਂ ਸਾਡੇ ਨਾਲ ਇਹ ਫਾਰਮੈਲਿਟੀ ਕਰਨ ਵਾਸਤੇ ਆਏ ਹੋ, ਤੁਸੀਂ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਨ ਵਾਸਤੇ ਨਹੀਂ ਆਏ। ਤਾਂ ਜਦੋਂ ਉਹ ਚਲ ਗਿਆ, ਹਜੇ ਬੈਠਾ ਅੰਦਰ ਜਾ ਕੇ, ਫਿਰ ਅਸੀਂ ਬਾਹਰ ਆ ਕੇ ਉੱਥੇ ਮੁਰਦਾਬਾਦ ਕੀਤੀ। ਇਹ ਵੀ ਪਹਿਲੀ ਵਾਰ ਆ ਕਿ ਕੋਈ ਮੰਤਰੀ ਬੈਠਾ ਹੋਵੇ, ਮੈਨੇਜਮੈਂਟ ਬੈਠੀ ਹੋਵੇ, ਸਾਡਾ ਵਾਕਆਊਟ ਹੋਇਆ ਹੈ ਤੇ ਬਾਹਰ ਆ ਕੇ ਆਪਾਂ ਨਾਅਰੇਬਾਜ਼ੀ ਕਰੀਏ, ਔਰ ਨਾਅਰੇਬਾਜ਼ੀ ਠੋਕ ਕੇ ਕੀਤੀ ਗਈ। ਔਰ ਤੁਹਾਡੀ ਜਾਣਕਾਰੀ ਵਾਸਤੇ ਉਸ ਤੋਂ ਬਾਅਦ ਫਿਰ ਮੈਨੇਜਮੈਂਟ ਨੇ ਹੁਣ ਉੱਥੇ ਗੱਲ ਕੀ ਹੋਈ? ਉੱਥੇ ਗੱਲ ਹੋਈ ਕਿ ਜਦ 12 ਸਤੰਬਰ 2024 ਨੂੰ ਸਾਡਾ ਸਮਝੌਤਾ ਹੋਇਆ ਸੀਗਾ, ਉਸ ਸਮਝੌਤੇ ਮੌਕੇ ਇਹ ਤੈਅ ਹੋਇਆ ਸੀਗਾ ਕਿ ਜਿਹੜੇ ਵੀ ਬਿਜਲੀ ਮੁਲਾਜ਼ਮ ਦੀ ਕਰੰਟ ਲਾ ਕੇ ਮੌਤ ਹੁੰਦੀ ਆ ਜਾਂ ਪਹਿਲੀ ਸੀਜ਼ਨ ਮੌਕੇ ਮੌਤ ਹੋਈ ਆ, ਉਹਨਾਂ ਦੇ ਪਰਿਵਾਰ ਨੂੰ 30 ਲੱਖ ਰੁਪਇਆ ਦਿੱਤਾ ਜਾਊਗਾ ਐਕਸ ਗ੍ਰੇਸੀਆ। ਕਿਉਂਕਿ ਪਹਿਲਾਂ ਦੱਸ ਦਿੰਦੇ ਸੀਗੇ, ਮੁੜ ਕੇ 12 ਸਤੰਬਰ ਦੀ ਮੀਟਿੰਗ ਵਿੱਚ ਉਹ 20 ਲੱਖ ਵਧਾਇਆ ਗਿਆ, 30 ਲੱਖ ਕੀਤਾ ਗਿਆ। ਔਰ ਜਿੱਦਣ ਸਾਡੀ ਹੁਣ ਮੀਟਿੰਗ ਹੋਈ ਆ ਤੇ ਉੱਥੇ ਚੇਅਰਮੈਨ ਕਹੇ ਕਿ ਮੈਂ ਤਾਂ ਇਹ ਨਹੀਂ ਦੇਣਾ, ਮੈਂ ਪਿਛਲਾ ਨਹੀਂ ਦੇਣਾ, ਮੈਂ ਤੇ ਹੁਣ ਤੋਂ ਲਊਂਗਾ। ਅਸੀਂ ਕਿਹਾ, ਚੇਅਰਮੈਨ ਸਾਹਿਬ, ਤੁਸੀਂ ਹੁਣ ਆਏ ਹੋ, ਇਸ ਤੋਂ ਪਹਿਲਾਂ ਜਿਹੜੇ ਚੇਅਰਮੈਨ ਸਾਹਿਬ ਸੀਗੇ ਸਰਾਣਾ ਸਾਹਿਬ, ਇਸ ਤੋਂ ਪਹਿਲਾਂ ਜਿਹੜੇ ਪਾਵਰ ਸੈਕਟਰੀ ਸੀਗੇ ਰੋਹਨ ਤਰਾੜੀ ਜੀ, ਉਹ ਤੇ ਫੈਸਲਾ ਕਰਕੇ ਗਏ ਆ, ਉਹ ਸਾਨੂੰ ਮਿੰਟ ਦੇ ਕੇ ਗਏ ਆ, ਬੀਓਟੀ ਚੋਂ ਪਾਸ ਕਰਾ ਕੇ ਗਏ ਆ ਤੇ ਅਸੀਂ 30 ਲੱਖ ਰੁਪਈਆ ਜਿਹੜੇ ਪਹਿਲੇ ਸੱਤ ਸਾਡੇ ਕਰਮਚਾਰੀ ਆ, ਕਿਉਂਕਿ ਇਸ ਮੌਕੇ ਪਹਿਲੇ ਸੀਜ਼ਨ ਮੌਕੇ ਸੱਤ ਬੰਦੇ ਸਾਡੇ ਜਿਹੜੇ ਆ ਕਰੰਟ ਲਾ ਕੇ ਮਰੇ ਸੀਗੇ, ਔਰ ਤੈਅ ਕਰਕੇ ਗਏ ਸੀ ਆਪਾਂ ਉਹਨਾਂ ਨੂੰ ਦੇਵਾਂਗੇ 30 ਲੱਖ ਰੁਪਈਆ, ਤੇ ਤੁਸੀਂ ਕਹਿੰਦੇ ਮੈਂ ਨਹੀਂ ਦੇਣਾ। ਕਹਿਣ ਤੋਂ ਭਾਵ ਕਿ ਉਹ ਮੁੱਕਰਨ ਦੀ ਗੱਲ ਕਰੇ। ਜਦੋਂ ਸਾਡੀ ਮੀਟਿੰਗ ਹੋ ਗਈ, ਬਾਹਰ ਆ ਗਏ, ਵਾਕਰ ਹੋ ਗਿਆ ਆ। ਫੇਰ ਹੁਣ ਜਿੱਦਣ ਸਾਨੂੰ 8 ਨੂੰ ਮੀਟਿੰਗ ਦਿੱਤੀ, 8 8 ਨੂੰ ਪਟਿਆਲੇ ਵਿੱਚ, ਉਦੋਂ ਚੇਅਰਮੈਨ ਦਫ਼ਤਰ ਬਿਠਾ ਰਿਹਾ ਪਰ ਸਾਡੀ ਮੀਟਿੰਗ ਵਿੱਚ ਨਹੀਂ ਆਇਆ। ਔਰ ਅਸੀਂ ਕਿਹਾ ਡਾਕਟਰਾਂ ਨੂੰ ਵੀ ਚੇਅਰਮੈਨ ਸਾਹਿਬ ਮੀਟਿੰਗ ਕਿਉਂ ਨਹੀਂ ਆਇਆ? ਉਹ ਕਹਿੰਦੇ ਕੋਈ ਨਹੀਂ, ਆਪਾਂ ਨੂੰ ਸਹਿਮਤੀ ਕਰ ਲਈਏ, ਫਿਰ ਆਪਾਂ ਚੇਅਰਮੈਨ ਬੁਲਾ ਲੈਂਦੇ ਆ। ਆਹ ਗੱਲ ਕਰਦੀ ਅਸੀਂ ਦੱਸੋ ਜੀ, ਅਸੀਂ ਨਾ 45 ਲੀਟਰ ਤੇ ਜਈ ਨੂੰ ਦੇ ਦਿੰਦੇ ਆ, 15 ਲੀਟਰ ਆਪਾਂ ਇਹਨੂੰ ਨੂੰ ਦੇ ਦਿੰਦੇ ਆ।